ਤੇਹਾ ਹੁਕਮ ਕਮਾਏ। ਘੱਲੇ ਆਵੈ ਨਾਨਕਾ ਸਦੇ ਉਠੀ ਜਾਏ।
ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ।
ਸਭ ਤੋਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਅੰਗੀਕਾਰੋ ਕਰਹਿ ਤੇਰਾ ਕਾਰਜ ਸਭ ਸਵਾਰਣਾ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਏ। ਮਨ ਵਸਿਆ ਵਾਜੇ ਸ਼ਬਦ ਘਨੇਰੇ। ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ ਵਾਜੇ, ਪੰਚ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਨ ਕਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਕਰਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਵਾਸੀ।
ਕਹਿ ਨਾਨਕ ਤੈ ਸੁਖ ਹੋਆ, ਤਿਸ ਘਰ ਅਨਹਦ ਜੀ।
ਮਨੋਰਥ ਭਾਗੀ ਹੋਏ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਪੁਨੀਤੈ ਤੇ ਪੜਤ ਸਤਿਗੁਰ
ਕੇ ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਜੈ ਧਰਮ ਹਜ਼ੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਬਸੰਤ
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਨੀਂਹ ਜਥੇਦਾਰ ਲਾਭ ਸਿੰਘ ਧਾਲੀਵਾਲ ਜੀ ਵੱਲੋਂ ਰੱਖੀ ਗਈ ਸੀ, ਜਿਹਦੇ ਕਰਕੇ ਪਰਿਵਾਰ ਨੇ ਫੈਸਲਾ ਕੀਤਾ ਕਿ ਇਹ ਵੀ ਉਹਨਾਂ ਦੀ ਸੋਚ ਨੂੰ ਇੱਕ ਸ਼ਰਧਾਂਜਲੀ ਹੋਊਗੀ, ਇਸ ਲਈ ਇਸ ਜਗ੍ਹਾ ਤੇ ਰੱਖਿਆ ਗਿਆ ਸ਼ਰਧਾਂਜਲੀ ਸਮਾਗਮ। ਨਹੀਂ ਤਾਂ ਬਹੁਤ ਸਾਰੇ ਹੋਰ ਜਾਣਕਾਰ, ਰਿਸ਼ਤੇਦਾਰ, ਦੋਸਤ, ਮਿੱਤਰ ਹੋਰ ਜਗ੍ਹਾ ਤੇ ਸ਼ਰਧਾਂਜਲੀ ਸਮਾਗਮ ਕਰਨ ਬਾਰੇ ਕਹਿੰਦੇ ਸਨ। ਬਹੁਤ ਸਾਰੇ ਸੋਗ ਮਤੇ ਮਿਲੇ ਨੇ, ਉਹਨਾਂ ਚੋਂ ਕੁਝ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਵਿਨੋਦ ਕੁਮਾਰ ਬਾਂਸਲ, ਪੱਪੂ ਲਾਹੌਰੀਆ ਜੀ, ਸੁਨੀਲ ਕੁਮਾਰ ਗਰੋਵਰ ਬਿੱਟਾ ਠੇਕੇਦਾਰ ਜੀ, ਕਰਨ ਕੁਮਾਰ ਗੋਇਲ ਠੇਕੇਦਾਰ ਕੋਟਕਪੂਰਾ, ਗੁਰਚਰਨ ਸਿੰਘ ਬਰਾੜ ਜੀ ਸਮਾਜ ਸੇਵੀ, ਨਿਰਭੈ ਸਿੰਘ ਦੀਪ ਢਿੱਲੋਂ ਸਰਪੰਚ, ਅੰਮ੍ਰਿਤਪਾਲ ਕੌੜਾ ਸਰਪੰਚ, ਸੁਖਦੇਵ ਸਿੰਘ ਫੌਜੀ ਜੀ, ਕੁਲਵੰਤ ਸਿੰਘ ਜੱਗਾ ਬਰਾੜ ਜੀ, ਰਵਿੰਦਰਪਾਲ ਕੋਛੜ ਮਾਰਫਤ ਕੋਛੜ ਹਾਈਟੈਕ ਲੈਬਾਰਟਰੀ ਕੋਟਕਪੂਰਾ, ਠੇਕੇਦਾਰ ਪ੍ਰੇਮ ਮੈਣੀ ਜੀ, ਸੁਤੰਤਰ ਕੁਮਾਰ ਜੋਸ਼ੀ ਸੀਨੀਅਰ ਮੀਤ ਪ੍ਰਧਾਨ ਨਗਰ ਕੌਂਸਲ ਕੋਟਕਪੂਰਾ, ਕੌਂਸਲਰ ਅਰੁਣ ਚਾਵਲਾ ਜੀ, ਕੌਂਸਲਰ ਮਨਪ੍ਰੀਤ ਸ਼ਰਮਾ ਕਾਕੂ ਜੀ, ਕੋਆਰਡੀਨੇਟਰ ਸੁਖਜਿੰਦਰ ਸਿੰਘ ਤੱਖੀ, ਰਿਟਾਇਰਡ ਸੁਪਰਡੈਂਟ, ਮਨਦੀਪ ਸਿੰਘ ਮੋਂਗਾ ਜੀ, ਸੈਕਟਰੀ ਰੈੱਡ ਕਰਾਸ ਸੁਸਾਇਟੀ ਫਰੀਦਕੋਟ, ਸਰਬਜੀਤ ਸਿੰਘ ਸਰਪੰਚ ਮੋਰਾਂਵਾਲੀ, ਅਭੈਜੀਤ ਸਿੰਘ ਢਿੱਲੋਂ ਸਰਪੰਚ ਚੰਦਬਾਜਾ, ਰਿਟਾਇਰਡ ਇੰਸਪੈਕਟਰ ਗੁਰਦੀਪ ਸਿੰਘ ਜੀ ਮੰਡਵਾਲਾ, ਗੁਰਮੀਤ ਸਿੰਘ ਗਿੱਲ ਧੂੜਕੋਟ ਬਲਾਕ ਪ੍ਰਧਾਨ, ਬਲਰਾਜ ਸਿੰਘ ਭੋਲਾ ਜੀ ਸਰਪੰਚ ਕੋਟ ਸੁਖੀਆ, ਜਗਰੂਪ ਸਿੰਘ ਜੀ ਸਰਪੰਚ ਧੂੜਕੋਟ, ਦਿਲਬਾਗ ਸਿੰਘ ਜੀ ਬਰਾੜ ਸਰਪੰਚ ਚਮੇਲੀ, ਅਮਨਦੀਪ ਗਰੋਵਰ AFSO, inspector ਸੰਗਤ ਸਿੰਘ ਮੱਕੜ, ਮਾਸਟਰ ਬਲਵੰਤ ਸਿੰਘ ਡੋੜ ਜੀ, ਪ੍ਰੀਤਮ ਸਿੰਘ ਡੋੜ, ਰਾਣਾ ਡੋੜ ਮਾਰਫਤ ਗੰਗਸਰ ਮੋਟਰ ਕੰਪਨੀ ਤੋਂ ਦਿਲਬਾਗ ਸਿੰਘ, ਗੁਰਮੇਲ ਸਿੰਘ ਸੰਧੂ ਪ੍ਰਧਾਨ, ਸੁੰਦਰ ਸਿੰਘ ਵਰਕਰ ਸਿੰਘ ਕਲਾਂ ਕੋਟਕਪੂਰਾ, ਸੰਤ ਸਿੰਘ ਸਣੀ ਬਰਾੜ, ਚਰਨ ਚੰਨੜ, ਹਰਦੀਪ ਸਿੰਘ ਬਰਾੜ ਭਲਵਾਨ, ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਮੈਂਬਰ ਰਾਜ ਸਭਾ, ਸਰਬਜੀਤ ਸਿੰਘ ਖਾਲਸਾ, ਮੈਂਬਰ ਪਾਰਲੀਮੈਂਟ ਲੋਕ ਸਭਾ ਫਰੀਦਕੋਟ, ਉਹਨਾਂ ਦਾ ਵੀ ਹਾਜ਼ਰੀ ਲਵਾ ਕੇ ਗਏ ਨੇ। ਉਹਨਾਂ ਦੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸੁਰਜੀਤ ਸਿੰਘ ਹਰੀਏਵਾਲਾ ਜ਼ਿਲ੍ਹਾ ਪ੍ਰਧਾਨ, ਚੰਦਾ ਲੈ ਕੇ ਆਏ ਨੇ। ਸੋਮਾ ਦਸ਼ਮੇਸ਼ ਇੰਸਟੀਚਿਊਟ ਰਸਾਇਣ ਡੈਂਟਲ ਸਾਇੰਸਜ਼ ਤਲਵੰਡੀ, ਗੋਪਾਲ ਕ੍ਰਿਸ਼ਨ ਜੀ ਤੇ ਹੋਰ ਮੈਂਬਰ ਸਾਹਿਬਾਨ। ਆਲਮੀ ਪੰਜਾਬੀ ਅਦਬ ਫਾਊਂਡੇਸ਼ਨ ਰਜਿਸਟਰਡ ਫਰੀਦਕੋਟ, ਰਾਣਾ ਜੀ, ਜਸਵੰਤ ਸਿੰਘ ਵਿਰਦੀ ਜੀ, ਮਾਨਯੋਗ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਜੀ ਉਚੇਚੇ ਤੌਰ ਤੇ ਆਏ ਨੇ। ਸੁਖਜਿੰਦਰ ਸਿੰਘ ਕੌਣੀ ਜੀ ਚੇਅਰਮੈਨ, ਗੁਰਤੇਜ ਸਿੰਘ ਖੋਸਾ ਜੀ ਚੇਅਰਮੈਨ, ਇੰਜੀਨੀਅਰ ਸੁਖਜੀਤ ਸਿੰਘ ਢਿਲਵਾਂ ਜੀ ਚੇਅਰਮੈਨ ਸਾਹਿਬ। ਆਓ ਜੀ, ਵੀਰ ਗੁਰਲਾਬ ਸਿੰਘ ਜੀ ਢੇਲਵਾਂ, ਸਰਪੰਚ ਢੇਲਵਾਂ, ਇਹ ਪਰਿਵਾਰ ਦੇ ਮੈਂਬਰ ਨੇ, ਜਥੇਦਾਰ ਲਾਭ ਸਿੰਘ ਦੇ ਨੇੜਲੇ ਰਿਸ਼ਤੇਦਾਰ ਨੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਾਡੇ ਸਤਿਕਾਰਯੋਗ ਮੇਰੇ ਮਾਸੜ ਜੀ ਸਰਦਾਰ ਲਾਭ ਸਿੰਘ ਜੀ ਧਾਲੀਵਾਲ ਦੇ ਭੋਗ ਅਤੇ ਅੰਤਿਮ ਅਰਦਾਸ ਮੌਕੇ ਜੁੜ ਬੈਠੀ ਸਮੂਹ ਸੰਗਤ ਜੀ, ਫਤਿਹ ਅਰਜ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਤਿਗੁਰਾਂ ਦਾ ਧੰਨਵਾਦ ਕਰਨ ਤੋਂ ਬਾਅਦ ਸੰਗਤ ਨੂੰ ਬੇਨਤੀ ਕਰਦਾ ਕਿ ਕੁਝ ਕੁ ਪਰਿਵਾਰ ਵਿਸ਼ੇਸ਼ਤਾ ਰੱਖਦੇ ਹਨ, ਉੱਥੇ ਮਜਬੂਰੀ ਵੀ ਬਣ ਜਾਂਦੀ ਹੈ ਤੇ ਜ਼ਰੂਰੀ ਵੀ ਹੁੰਦਾ ਹੈ। ਚਾਰ ਸ਼ਬਦ ਕਹਿਣੇ ਜਾਂ ਕੋਈ ਆਪਾਂ ਨੂੰ ਸਮਾਜ ਨੂੰ ਸੇਧ ਦੇਣ ਦੇ ਲਈ ਗੱਲ ਮਿਲ ਜਾਂਦੀ ਹੈ। ਜਿਵੇਂ ਸਾਡੇ ਬਹੁਤ ਹੀ ਇਤਿਹਾਸਕ ਸਾਡੇ ਕੀਰਤਨੀ ਜਥੇ ਨੇ, ਜਿੱਥੇ ਕੀਰਤਨ ਨਾਲ ਉੱਥੇ ਨਾਲ ਹੀ ਵਿਆਖਿਆ ਨਾਲ ਨਿਹਾਲ ਕੀਤਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਲਾਭ ਸਿੰਘ ਜੀ ਧਾਲੀਵਾਲ, ਚੜ੍ਹਦੀ ਕਲਾ ਦਾ ਪ੍ਰਤੀਕ, ਮੇਰੇ ਘਰ ਵਾਲੀ ਦੀ ਮਾਸੀ ਹੈ ਜਸਵਿੰਦਰ ਕੌਰ, ਉਹਨਾਂ ਦੀ ਧਰਮ ਪਤਨੀ, ਜਿਨ੍ਹਾਂ ਦਾ ਨਾਮ ਕੁਦਰਤੀ ਸਬੱਬੀ ਸਾਰਿਆਂ ਤੋਂ ਹੀ ਬੋਲਣ ਤੋਂ ਰਹਿ ਗਿਆ। ਕਹਿੰਦੇ ਹੁੰਦੇ ਆ, ਮਰੇ ਮਾਂ ਤੇ ਜੀਵੇ ਮਾਸੀ। ਮੇਰੀ ਸੱਸ ਬਹੁਤ ਛੇਤੀ ਅਕਾਲ ਚਲਾਣਾ ਕਰ ਗਏ ਸੀ। ਸਾਡੀ ਇਸ ਮਾਸੀ ਜਸਵਿੰਦਰ ਕੌਰ ਨੇ ਸਾਨੂੰ ਵਾਲਾ ਬਹੁਤ ਥਾਂ ਪਿਆ। ਅੱਜ ਉਸ ਪਰਿਵਾਰ ਵਿੱਚ ਚੜ੍ਹਦੀ ਕਲਾ ਵਾਲੇ ਪਰਿਵਾਰ ਦੇ ਵਿੱਚ ਸਰਦਾਰ ਹਰਨੇਕ ਜੀ ਦੇ ਸੁਪੁੱਤਰ ਲਾਭ ਸਿੰਘ ਜੀ ਦੇ ਭੋਗ ਮੌਕੇ ਇਕੱਤਰ ਹੋਏ ਆ। ਜਿਹੜਾ ਸਹੀ ਪਰਿਵਾਰ ਜਿੱਥੇ ਇਤਿਹਾਸ ਹੈ, ਉੱਥੇ ਵਿਸ਼ੇਸ਼ ਵੀ ਹੈ, ਕਿਉਂਕਿ ਜਿਹੜਾ ਇੱਕੋ ਹੀ ਪਰਿਵਾਰ।
ਮਾਫੀ ਚਾਹੁੰਦੇ ਹਾਂ ਅਸੀਂ ਵੀਰ ਅਮਰਜੀਤ ਸਿੰਘ ਸੰਦੋਆ, ਜਿਹੜੇ ਸਾਬਕਾ ਐਮਐਲਏ ਨੇ, ਕਮਲਜੀਤ ਸਿੰਘ ਉਪ ਜ਼ਿਲ੍ਹਾ ਭਾਸ਼ਾ ਅਫਸਰ, ਅਮਨਦੀਪ ਸਿੰਘ ਬਾਬਾ ਚੇਅਰਮੈਨ, ਸੰਦੀਪ ਕੰਮਿਆਣਾ ਜੀ, ਸੁਖਜੀਤ ਸਿੰਘ ਢਿਲਵਾਂ ਜੀ, ਸੁਖਵੰਤ ਸਿੰਘ ਪੱਕਾ ਜੀ, ਅਜੇਪਾਲ ਬਰਗਾੜੀ ਜੀ, ਡਾਕਟਰ ਸ਼ੇਖਰ ਜੀ, ਰਮਨ ਸ਼ਰਮਾ ਜੀ, ਰਿੰਕੂ ਸਮਾਧਾਂ ਵਾਲਾ, ਡਾਕਟਰ ਮਨਜੀਤ ਜੋੜਾ ਜੀ, ਸੇਵਕ ਧੂਰਕੋਟ ਜੀ, ਗੁਰਮੀਤ ਧੂਰਕੋਟ, ਪ੍ਰੀਤਮ ਭਾਣਾ ਜੀ, ਅਮਨਦੀਪ ਸਿੰਘ ਪ੍ਰਧਾਨ ਕਿਸਾਨ ਯੂਨੀਅਨ, ਗੁਰਮੇਲ ਸਿੰਘ ਧਾਲੀਵਾਲ ਕਿਸਾਨ ਆਗੂ, ਸਾਧੂ ਰਾਮ ਕੁਸਲਾ ਜੀ, ਡਾਕਟਰ ਸਤੀਸ਼ ਸ਼ੇਖਰ, ਪ੍ਰੋਫੈਸਰ ਗੁਰਸੇਵਕ ਸਿੰਘ, ਵੀਪੀ ਅਰਨੇਜਾ ਜੀ, ਸ਼ਿਵਜੀਤ ਸਿੰਘ ਸੰਘਾ ਜੀ, ਐਸਐਚਐਫ ਦਾ ਉਹਨਾਂ ਦਾ ਸੋਗ ਮੱਤਾ ਵੀ ਆਇਆ। ਲੱਖਾ ਸਿਧਾਣਾ ਜੀ ਘਰੇ ਹਾਜ਼ਰੀ ਲਵਾ ਕੇ ਗਏ ਸਨ। ਉੱਤਮ ਕਿਸਾਨ ਯੂਨੀਅਨ ਪੰਜਾਬ ਦੇ ਸੂਬਾਈ ਪ੍ਰਧਾਨ ਹਰਪ੍ਰੀਤ ਸਿੰਘ ਸੇਖੋਂ ਜੀ, ਨਾਲ ਸਿਕੰਦਰ ਸਿੰਘ ਡੋੜ, ਗੁਰਪ੍ਰੀਤ ਸਿੰਘ ਢਿੱਲੋਂ ਜੀ, ਜਗਸੀਰ ਸਿੰਘ ਖਾਲਸਾ ਜੀ, ਉਹਨਾਂ ਤੋਂ ਮਾਫੀ ਚਾਹੁੰਦੇ ਆ। ਹੁਣ ਵੀਰ ਗੁਰਦਿੱਤ ਸਿੰਘ ਸੇਖੋਂ ਜੀ ਨੂੰ ਬੇਨਤੀ ਆ, ਉਹ ਸ਼ਰਧਾ ਦੇ ਫੁੱਲ ਭੇਟ ਕਰਨ ਤੇ ਉਸ ਤੋਂ ਬਾਅਦ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਸ਼ਰਧਾ ਦੇ ਫੁੱਲ ਵੀ ਭੇਟ ਕਰਨਗੇ ਤੇ ਪਰਿਵਾਰ ਵੱਲੋਂ ਸਾਰੀਆਂ ਦੂਰੋਂ ਨੇੜਿਓਂ ਆਈਆਂ ਸੰਗਤਾਂ ਦਾ ਧੰਨਵਾਦ ਵੀ ਕਰਨਗੇ।
ਕੁੱਲ ਮਾਲਕ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ 'ਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਲਾਭ ਸਿੰਘ ਜੀ ਧਾਲੀਵਾਲ ਜੀ ਦੀ ਅੰਤਮ ਅਰਦਾਸ ਦੇ ਵਿੱਚ ਇਕੱਤਰਿਤ ਹੋਏ ਹਾਂ। ਬਾਣੀ ਦਾ ਫਰਮਾਨ ਹੈ, ਘੱਲੇ ਆਵੇ ਨਾਨਕਾ, ਸੱਦੇ ਉੱਠੇ ਜਾਏ। ਹਰ ਮਨੁੱਖ ਨੇ ਜਾਣਾ ਹੈ ਔਰ ਭੇਜਦਾ ਪ੍ਰਮਾਤਮਾ ਆਪ ਹੈ। ਔਰ ਇਸ ਸਮੇਂ ਦੌਰਾਨ ਜਿਹੜਾ ਵਿਚਲਾ ਸਾਡਾ ਸਮਾਂ ਹੈ, ਉਸ ਸਮੇਂ ਦੇ ਵਿੱਚ ਜਿਹੜਾ ਇਨਸਾਨ ਸਮਾਜ ਲਈ, ਦੇਸ਼ ਲਈ, ਆਪਦੇ ਧਰਮ ਲਈ ਕੁਝ ਕਰਦਾ, ਉਹਨੂੰ ਯਾਦ ਰੱਖਿਆ ਜਾਂਦਾ। ਸੋ ਆਪਾਂ ਸਾਰੇ ਜਥੇਦਾਰ ਸਾਹਿਬ ਦੇ ਜੀਵਨ ਤੋਂ ਚੰਗੀ ਤਰ੍ਹਾਂ ਭਲੀ ਭਾਂਤੀ ਜਾਣੂ ਹਾਂ। ਸੋ ਇਹੀ ਸਾਡਾ ਫਰਜ਼ ਬਣਦਾ ਹੈ ਕਿ ਇਸ ਧਰਤੀ ਤੇ ਰਹਿੰਦਿਆਂ ਜੋ ਕੁਰੀਤੀਆਂ ਨੇ, ਜੋ ਮਾੜੇ ਵਿਹਾਰ ਚੱਲਦੇ ਨੇ, ਮਾੜੇ ਸਮੇਂ ਆਉਂਦੇ ਨੇ, ਉਹਨਾਂ ਦੇ ਸਮਿਆਂ ਦੇ ਵਿੱਚ ਚੰਗਿਆਈ ਦੀ ਲਕੀਰ ਖਿੱਚ ਕੇ ਚੰਗੇ ਕਰਮ ਕਰਕੇ ਲੋਕਾਂ ਲਈ ਪ੍ਰੇਰਨਾ ਸਰੋਤ ਬਣੀਏ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜਥੇਦਾਰ ਸਾਹਿਬ ਹੋਣਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਸਕੇ ਸੰਬੰਧੀ ਰਿਸ਼ਤੇਦਾਰ ਭੈਣ ਭਰਾਵਾਂ ਨੂੰ, ਉਹਨਾਂ ਦੇ ਸਨੇਹੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਸੋ ਇੰਨੀਆਂ ਬੇਨਤੀ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।